ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਲੈ ਕੇ ਜਾਂਦੇ ਹਾਂ ਲੇਹ ਦੇ ਸੱਬੂ ਵਿਲੇਜ। ਇਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਵਾਲਾ, ਇਹ ਹੈਗਾ ਸੱਬੂ ਵਿਲੇਜ। ਤੇ ਉੱਤੇ ਬੱਦਲ ਤੁਸੀਂ ਚੈੱਕ ਕਰ ਸਕਦੇ ਹੋ ਨਾਲ ਹੀ। ਤੇ ਕੁਝ ਥੋੜ੍ਹੀ ਜਿਹੀ ਤਾਂਹ ਜਾ ਕੇ ਸੱਬੂ ਵਿਲੇਜ ਦੇ ਵਿੱਚ ਰੋਡ ਖਤਮ ਹੋ ਜਾਂਦਾ, ਉਸ ਤੋਂ ਬਾਅਦ ਕੱਚਾ ਰੋਡ ਆਉਂਦਾ ਵਾ, ਮੈਪ ਤੇ ਤਾਂ ਇਦਾਂ ਦੱਸ ਰਿਹਾ। ਤੇ ਉੱਪਰ ਜਾ ਕੇ ਤਿੰਨ ਚਾਰ ਲੇਕਸ ਵੀ ਹੈਗੀਆਂ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਇੱਧਰਲੀ ਸਾਈਡ ਵੇਖੋ, ਇੱਧਰ ਪੈਂਦਾ ਖਾਰਦੁੰਗਲਾ ਟੋਪ, ਬੱਦਲਵਾਈ ਕਾਫੀ ਹੋਈ ਦੀ ਅੱਜ। ਤੇ ਇੱਧਰ ਵਾਲੀ ਸਾਈਡ ਪੈਂਦਾ ਚੁਗਲਮਸਰ ਤੇ ਸਤੋਕ ਮੋਨੈਸਟਰੀ ਜਿਹੜੀ ਤੁਹਾਨੂੰ ਦਿਖਾਈ ਸੀ, ਵਲੌਗ ਵੇਖਿਆ ਤੁਸੀਂ ਉਹ ਵਾਲਾ। ਤੇ ਚਲੋ ਹੁਣ ਜਾਂਦੇ ਆ ਸੱਬੂ ਵਿਲੇਜ। ਕਾਫੀ ਜ਼ਿਆਦਾ ਉਚਾਈ ਤੇ ਆ, ਇੱਥੋਂ ਤੇ ਲੱਗ ਰਿਹਾ ਵੀ ਨਹੀਂ ਹੈਗਾ ਉਚਾਈ ਤੇ, ਉਦਾਂ ਕਾਫੀ ਜ਼ਿਆਦਾ ਉਚਾਈ ਤੇ ਆ। ਆ ਦੇਖੋ, ਮੈਂ ਥੋੜ੍ਹਾ ਜਿਹਾ ਹੀ ਹਜੇ ਉੱਪਰ ਆਇਆ ਵਾਂ ਤੇ ਕਿੰਨੀ ਜ਼ਿਆਦਾ ਜਿਹੜੀ ਉਚਾਈ ਆ ਇੱਥੇ ਹੋ ਗਈ ਆ। ਪਹਿਲਾਂ ਜਿਹੜੀ ਮੈਂ ਵੀਡੀਓ ਬਣਾਈ ਸੀ, ਮੈਂ ਇੱਥੇ ਰੁਕ ਕੇ ਬਣਾਈ ਆ ਸ਼ੈੱਡ ਲਾਗੇ। ਇਹ ਲਾਲ ਸ਼ੈੱਡ ਆ, ਇੱਥੇ ਮੈਂ ਵੀਡੀਓ ਬਣਾਈ ਸੀ। ਤੇ ਹੁਣ ਦੇਖੋ ਕਿੰਨੀ ਜ਼ਿਆਦਾ ਉਚਾਈ ਹੋ ਗਈ ਆ। ਤੇ ਪਿੱਛੇ ਇਹ ਹੈਗਾ ਸਤੋਕ ਪਿੰਡ, ਇਹ ਸਤੋਕ ਮੋਨੈਸਟਰੀ ਤੁਸੀਂ ਵੀ ਵੇਖਿਆ ਸੀ, ਆਹ ਦੇਖੋ ਵਲੌਗ ਵੇਖਿਆ ਸੀ। ਤੇ ਉੱਤੇ ਬੱਦਲਵਾਈ ਹੋਈ ਦੀ ਹੈ ਬਿਲਕੁਲ। ਤੇ ਇੱਧਰਲੀ ਸਾਈਡ ਆਰਮੀ ਦਾ ਏਰੀਆ ਪੂਰਾ ਹੀ ਆ ਜਿੰਨਾ ਵਾ, ਤੇ ਗ੍ਰਿਫ ਵਾਲਿਆਂ ਦਾ। ਤੇ ਇੱਧਰ ਅਸੀਂ ਉੱਪਰ ਜਾਣਾ ਵਾ ਦੇਖੋ। ਤੇ ਇਹ ਜੀ ਸੱਬੂ ਵਿਲੇਜ ਆ, ਦੇਖੋ ਕਣਕ ਲਾਈ ਹੋਈ ਆ ਉਹਨਾਂ ਨੇ, ਜਿੱਦਾਂ ਸਾਡੇ ਉੱਥੇ ਸਿਆਲ ਦੇ ਵਿੱਚ ਕਣਕ ਹੁੰਦੀ ਆ, ਇਦਾਂ ਇਹਨਾਂ ਦੇ ਇੱਧਰ ਹੁੰਦੀ ਆ। ਤੇ ਬਿਲਕੁਲ ਪਿੰਡ ਦੇ ਵਿੱਚੋਂ ਜੀ, ਜਿੱਦਾਂ ਸਾਡੇ ਪਿੰਡ ਦੇ ਵਿੱਚ ਆਪਣੇ ਰੋਡ ਹੁੰਦੇ, ਸੜਕਾਂ ਹੁੰਦੀਆਂ ਵਾ, ਗਲੀਆਂ ਹੁੰਦੀਆਂ, ਇਹ ਉਹ ਵਾਲੀਆਂ ਗਲੀਆਂ ਲੰਘ ਰਹੇ ਅਸੀਂ। ਆਹ ਦੇਖੋ ਇੱਥੇ ਗਾਈਆਂ ਚਰ ਰਹੀਆਂ ਤੇ ਇੱਧਰ ਓਪਨ ਏਰੀਆ ਜਿਮ ਵੀ ਬਣਾਈ ਹੋਈ ਆ ਇਹਨਾਂ ਨੇ। ਆਹ ਦੇਖੋ, ਓਪਨ ਏਰੀਆ ਜਿਮ ਬਣੀ ਹੋਈ ਹੈ। ਤੇ ਬਾਕੀ ਹਰਿਆਲੀ ਹੈਗੀ ਆ, ਇਹਦੇ ਨਾਲ ਚ ਹਰਿਆਲੀ ਹੁੰਦੀ ਆ। ਘਰ ਦੇਖੋ ਸੇਮ ਸੇਮ ਇੱਕੋ ਜਿਹੇ ਬਣਾਉਣ ਡੇ ਆ, ਉੱਧਰ ਵੀ ਸੇਮ। ਤੇ ਸੋਹਣਾ ਪਿੰਡ ਆ। ਜ਼ਿਆਦਾਤਰ ਤੁਹਾਨੂੰ ਪਿੰਡ ਦੇ ਵਿੱਚ ਰਿਜ਼ੋਰਟ, ਹੋਟਲ, ਕੈਫੇ, ਰੈਸਟੋਰੈਂਟ ਤੇ ਹੋਮ ਸਟੇ ਹੀ ਜ਼ਿਆਦਾ ਦੇਖਣ ਨੂੰ ਮਿਲਦੇ ਆ। ਦੇਖੋ ਸੱਬੂ ਰਿਜ਼ੋਰਟ, ਸੱਬੂ ਰਿਜ਼ੋਰਟ। ਤੇ ਇਹੀ ਜ਼ਿਆਦਾ ਬਣਾਏ ਹੁੰਦੇ ਕਿਉਂਕਿ ਅੰਗਰੇਜ਼ ਲੋਕ ਜ਼ਿਆਦਾ ਜਿਹੜੇ ਇਸ ਏਰੀਏ ਦੇ ਵਿੱਚ ਆ ਕੇ ਰਹਿੰਦੇ ਆ। ਕਿਆ ਬਾਤ ਹੈ, ਬਿਲਕੁਲ ਸਾਫ਼ ਪਾਣੀ ਹੈ। ਤੇ ਪਹਾੜ ਵੇਖੋ ਕਿੰਨਾ ਸੋਹਣਾ, ਕਿੰਨਾ ਸੋਹਣਾ ਪਹਾੜ ਆ। ਕਾਫੀ ਜ਼ਿਆਦਾ ਉਚਾਈ ਤੇ ਅਸੀਂ ਆ ਗਏ ਆਂ ਤੇ ਤੁਸੀਂ ਏਰੀਆ ਚੈੱਕ ਕਰੋ ਕਿੰਨਾ ਸੋਹਣਾ ਇੱਥੋਂ ਦਾ, ਕਿਆ ਹਰਿਆਲੀ ਹੋਈ ਆ। ਤੇ ਇੱਧਰ ਗਾਈਆਂ ਵਿਚਾਰੀਆਂ ਬੰਨ੍ਹੀ ਦੀਆਂ, ਘਾਹ ਖਾ ਰਹੀਆਂ ਨੇ। ਤੇ ਇੱਧਰੋਂ ਪਾਣੀ ਚੱਲ ਰਿਹਾ, ਉੱਥੇ ਵੀ ਜਾਂਦੇ ਆਂ ਤੁਹਾਨੂੰ ਲੈ ਕੇ ਪਾਣੀ ਵਾਲੀ ਸਾਈਡ ਵੀ। ਤੇ ਇੱਧਰ ਇਹ ਸਾਈਡ ਤੋਂ ਅਸੀਂ ਆਏ ਆਂ। ਆਹ ਸਾਹਮਣੇ ਸਤੋਕ ਮੋਨੈਸਟਰੀ ਤੁਹਾਨੂੰ ਲੱਭ ਰਹੀ ਹੋਣੀ ਆ, ਆਹ ਦੇਖੋ। ਤੇ ਤੇ ਉਧਰਲੀ ਸਾਈਡ ਤੋਂ ਪਾਣੀ ਆ ਰਿਹਾ, ਦੇਖੋ ਜਿੰਨਾ ਕੁ ਪਾਣੀ ਆਣ ਡਿਆ। ਇੱਥੇ ਹਰ ਇੱਕ ਪੂਲ 'ਚ ਜਿਹੜਾ ਬਣਿਆ ਵਾ ਕੁਦਰਤੀ ਪਾਣੀ ਜਿੱਥੋਂ ਆਉਂਦਾ ਵਾ, ਤੇ ਇੱਦਾਂ ਹੀ ਉਹਨਾਂ ਨੇ ਕੀਤਾ ਹੁੰਦਾ, ਇੱਕ ਸਾਈਡ ਤੋਂ ਪਾਣੀ ਆ ਰਿਹਾ ਤੇ ਇਹ ਇੱਕ ਸਾਈਡ ਤੋਂ ਪਾਣੀ ਨਿਕਲ ਰਿਹਾ, ਦੇਖੋ ਇੱਥੋਂ ਪਾਣੀ ਨਿਕਲ ਰਿਹਾ। ਤੇ ਥੋੜ੍ਹਾ ਜਿਹਾ ਪੈਦਲ ਅਸੀਂ ਜਾ ਕੇ ਗਾਂਹ ਜਾਂਦੇ ਹਾਂ, ਗਾਂਹ ਬੜਾ ਸੋਹਣਾ ਏਰੀਆ ਵਾ, ਉੱਧਰ ਵੀ ਜਾਂਦੇ ਹਾਂ। ਤੇ ਇੱਧਰਲੀ ਸਾਈਡ ਗਾਂਹ ਫਿਰ ਬਿਲਕੁਲ ਬਰਫ਼ ਵਾਲੇ ਪਹਾੜ ਜਿਹੜੇ ਆ ਜਾਂਦੇ, ਇਸ ਦੀ ਬੈਕ ਵਾਲੀ ਸਾਈਡ ਜਿਹੜਾ ਉਹ ਕਹਿੰਦੇ ਆ ਵੀ ਟਰੈਕਿੰਗ ਕਰਨ ਵਾਸਤੇ ਲੋਕੀ ਕਾਫੀ ਇਸ ਏਰੀਆ ਵੱਲ ਜਾਂਦੇ ਆ। ਤੇ ਅਸੀਂ ਪਹੁੰਚ ਗਏ ਹਾਂ ਆਪਣੀ ਮੇਨ ਜਗ੍ਹਾ ਤੇ ਜਿੱਥੇ ਅਸੀਂ ਆਉਣਾ ਸੀ, ਸੱਬੂ ਵਿਲੇਜ ਅੱਜ। ਤੇ ਮੇਰੇ ਸਾਹਮਣੇ ਹੀ ਪੂਲ ਆ, ਉਹ ਮੈਂ ਤੁਹਾਨੂੰ ਦਿਖਾਨਾ ਵਾਂ ਬੈਕ ਕੈਮਰਾ ਕਰਕੇ। ਇਹ ਦੇਖੋ ਇੱਕ ਖਾਸ ਚੀਜ਼, ਜੇ ਤੇ ਆ ਜਾਏਗਾ ਕੈਮਰੇ 'ਚ ਤੇ। ਇਹ ਦੇਖੋ, ਆਹ, ਕਿਆ ਬਾਤ ਹੈ, ਪਤਾ ਨਹੀਂ ਕਿਹੜਾ ਇਹ ਜਾਨਵਰ ਹੈਗਾ। ਦੇਖੋ, ਤੇ ਇੱਥੇ ਕਾਫੀ ਹੈਗੇ ਇਹ ਵਾਲੇ। ਥੋੜ੍ਹੀ ਜਿਹੀ ਅੱਗੇ ਜਾ ਕੇ ਤੇ ਮੈਂ ਫਿਰ ਵੀਡੀਓ ਬਣਾਉਣਾ, ਜੇ ਤੇ ਹੋਰ ਦਿਖਣਗੇ ਤੇ। ਬਹੁਤ ਵਧੀਆ, ਮੈਂ ਤਾਂ ਹਰ ਵਾਰੀ ਇਹੀ ਕਹਿਣਾ ਹੁੰਦਾ ਵੀ ਜਿੰਨੇ ਆਉਣਾ ਵਾ, ਅਸੀਂ ਤਾਂ ਸੜਕਾਂ ਤੋਂ ਘੁੰਮ ਕੇ ਚੱਲ ਜਾਂਦੇ ਆ, ਪਿੰਡ ਐਕਸਪਲੋਰ ਕਰਿਆ ਕਰੋ। ਇੱਕ ਤੇ ਇੱਥੋਂ ਦੀਆਂ ਮੋਨੈਸਟਰੀਆਂ, ਉਹ ਜ਼ਿਆਦਾਤਰ ਤਾਂ ਪਿੰਡਾਂ 'ਚ ਹੀ ਬਣੀ ਦੀਆਂ, ਤੇ ਮੋਨੈਸਟਰੀਆਂ ਤੇ ਦੂਸਰਾ ਜਿਹੜੇ ਪਿੰਡ ਦੂਰ ਦੂਰ। ਹੁਣ ਜਿਸ ਏਰੀਏ 'ਚ ਮੈਂ ਆਇਆ, ਇਸ ਏਰੀਏ ਦਾ ਕਿਸੇ ਨੂੰ ਪਤਾ ਹੀ ਨਹੀਂ ਅਸਲ 'ਚ, ਬਹੁਤ ਜ਼ਿਆਦਾ ਘੱਟ ਲੋਕਾਂ ਨੂੰ ਪਤਾ ਵਾ ਇਸ ਏਰੀਏ ਦਾ। ਤੇ ਖੁਦ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿੰਨਾ ਸੋਹਣਾ ਵਾ ਇੱਧਰ, ਨਾ ਕੋਈ ਆਂਦਾ ਤੇ ਨਾ ਕੋਈ ਜਾਂਦਾ, ਸਿਰਫ ਟਰੈਕਿੰਗ ਕਰਨ ਵਾਸਤੇ ਲੋਕੀ ਆਂਦੇ। ਤੇ ਇੰਨੀਆਂ ਇੰਨੀਆਂ ਖੂਬਸੂਰਤ ਚੀਜ਼ਾਂ ਜਿਹੜੀਆਂ ladakh ਦੇ ਵਿੱਚ ਬਣਾ ਦਿੱਤੀ ਦੀਆਂ, ਤੇ ਮੈਂ ਤੇ ਹੈਰਾਨ ਹੁੰਨਾ ਵੇਖ ਕੇ ਕਿ ਕਿਆ ਸੋਹਣਾ ਏਰੀਆ ਰੱਬ ਨੇ ladakh ਦਾ ਬਣਾਇਆ ਦਾ, ਲੈਂਡਸਕੇਪ ਕਿੰਨਾ ਸੋਹਣਾ ਬਣਾਇਆ ਦਾ। ਆਹ ਪਿੱਛੇ ਮੇਰੇ ਤੁਸੀਂ ਚੈੱਕ ਕਰ ਸਕਦੇ ਹੋ, ਕਿਆ ਬਾਕਮਾਲ ਚੀਜ਼ਾਂ ਦੇ। ਲਓ ਜੀ, ਇੱਥੋਂ ਸ਼ੁਰੂਆਤ ਹੁੰਦੀ ਆ, ਦੇਖੋ ਤੇ ਕਿੰਨਾ ਵਧੀਆ ਕਿਸੇ ਨੇ ਚੀਜ਼ ਬਣਾਈ ਆ। ਆਹ ਝਰਨਾ ਆਣ ਡਿਆ ਤੇ ਉਹਦੇ ਨਾਲ ਹੀ ਆਹ ਦੇਖੋ, ਇਹਨੂੰ ਕਵਰ ਕਰ ਦਿੱਤਾ ਗਿਆ ਇੱਧਰੋਂ ਜੀ, ਪੱਕਾ ਕਰਕੇ ਪਾਣੀ ਕੱਢ ਕੇ ਤੇ ਆਹ ਸਾਦਾ ਹੀ ਉਹ ਜਿਹੜਾ ਲੇਕ ਆ ਉਹਦੇ ਵਿੱਚ ਪਾ ਤਾ, ਬਿਲਕੁਲ ਕੁਦਰਤੀ ਪਾਣੀ। ਤੇ ਲੇਹ 'ਚ ਵੀ ਦੋ ਤਿੰਨ ਹੈਗੀਆਂ ਲੇਕਾਂ ਛੋਟੀਆਂ ਛੋਟੀਆਂ, ਮੈਂ ਗਿਆ ਸੀ ਦੋ ਤਿੰਨ ਵਾਰੀ, ਪਰ ਉੱਥੇ ਬਹੁਤ ਜ਼ਿਆਦਾ ਟੂਰਿਸਟ ਲੋਕਾਂ ਨੂੰ ਪਤਾ ਵਾ ਤੇ ਵਿੱਚ ਨਹਾਉਂਦੇ ਆ, ਪਾਣੀ ਵੀ ਗੰਦਾ ਥੋੜ੍ਹਾ ਹੋ ਗਿਆ ਉਹ ਤੇ, ਪਰ ਇਹ ਤਾਂ ਬਿਲਕੁਲ ਸਾਫ਼ ਪਾਣੀ ਆ। ਤੇ ਇਹਦੇ ਵਿੱਚ ਨਹਾਉਣ ਵਾਸਤੇ ਵੀ ਤੁਹਾਨੂੰ ਸਵਿਮਿੰਗ ਕਰਨੀ ਆਉਣੀ ਚਾਹੀਦੀ, ਕਿਉਂਕਿ ਇਹ 12 ਫੁੱਟ ਦੇ ਕਰੀਬ ਘੱਟੋ ਘੱਟ ਜਿਹੜਾ ਹੈਗਾ ਵਾ, 12 ਫੁੱਟ ਤੋਂ 12 ਫੁੱਟ ਤੱਕ ਡੂੰਘਾ ਵਾ, 10 ਫੁੱਟ ਤੋਂ ਲੈ ਕੇ। ਤੇ ਬਾਕੀ ਬਹੁਤ ਸੋਹਣਾ ਏਰੀਆ, ਚੈੱਕ ਕਰ ਲਓ। ਤੇ ਇੱਧਰਲੀ ਸਾਈਡ ਜਿਹੜਾ ਟਰੈਕ ਕਰਕੇ ਜਾਂਦੇ ਆ, ਦੇਖੋ ਇਹ ਵਾਲਾ ਏਰੀਆ ਜਿਹੜਾ ਇੱਧਰ ਟਰੈਕ ਕੀਤਾ ਜਾਂਦਾ, ਅੱਗੇ ਜਿਹੜੀਆਂ ਬਰਫ਼ ਵਾਲੀਆਂ ਪਹਾੜੀਆਂ ਵਾ ਉਹ ਸ਼ੁਰੂ ਹੋ ਜਾਂਦੀਆਂ ਵਾ।